ਸਤਨਾਮ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਭਾ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਰਹਿਮਤ ਦੇ ਸਦਕਾ ਸਤਿਗੁਰਾਂ ਦੇ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀਓ। ਦਸਵੇਂ ਪਾਤਸ਼ਾਹ ਮਹਾਰਾਜ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਇੱਥੇ ਬਹੁਤ ਗਿਣਤੀ ਦੇ ਵਿੱਚ ਲੋਕਾਂ ਨੇ ਸਾਲਗ੍ਰਾਮ ਦੀ ਪੂਜਾ ਕੀਤੀ, ਭਾਵ ਕਿ ਪੱਥਰ ਨੂੰ ਪੂਜਿਆ। ਭਾਵ ਕਿ ਸਤਯੁਗ ਦੇ ਵਿੱਚ ਵਿਸ਼ਨੂੰ ਦਾ ਰੂਪ ਮੰਨ ਕੇ ਲੋਕ ਪੱਥਰ ਨੂੰ ਪੂਜਦੇ ਹੁੰਦੇ ਸੀ, ਕਾਲੇ ਰੰਗ ਦੇ ਪੱਥਰ ਨੂੰ ਮੱਥਾ ਟੇਕਦੇ ਸੀ, ਵਿਸ਼ਨੂੰ ਭਗਵਾਨ ਦਾ ਰੂਪ ਮੰਨਦੇ ਸੀ। ਹੁਣ ਕੁਝ ਲੋਕ ਕਹਿੰਦੇ ਨੇ ਕਿ ਪੱਥਰ ਜਿਹੜਾ ਹੈ ਜੜ ਹੈ, ਭਾਵ ਕਿ ਪੱਥਰ ਵਿੱਚ ਜਾਨ ਨਹੀਂ ਹੈ, ਤੇ ਮੰਨਣਾ ਪਏਗਾ। ਪਰ ਗੁਰੂ ਸਾਹਿਬ ਕਹਿੰਦੇ ਨੇ ਕਈ ਜਨਮ ਸੈਲ ਗਿਰ ਕਰਿਆ। ਸੈਰ ਦਾ ਮਤਲਬ ਕੀ ਹੁੰਦਾ? ਗਿਰ ਦਾ ਮਤਲਬ ਪਹਾੜ, ਸੈਲ ਦਾ ਮਤਲਬ ਪੱਥਰ। ਮਹਾਰਾਜ ਕਹਿੰਦੇ ਪੱਥਰ ਜਿਹੜੇ ਨੇ, ਪਹਾੜ ਜਿਹੜੇ ਨੇ, ਉਹ ਵੀ ਜੂਨ ਹੈ ਇੱਕ। ਪਹਾੜ ਵੱਧਦੇ ਨੇ, ਘਟਦੇ ਵੀ ਨੇ। ਤੁਸੀਂ ਆਪਣੇ ਘਰੇ ਪੱਥਰ ਲਿਆ ਕੇ ਰੱਖ ਲਿਓ, ਉਹ ਤੁਸੀਂ ਦੇਖ ਲਓ। ਇੱਕ ਬੰਦਾ ਲੈ ਕੇ ਆਇਆ ਸੀ, ਉਹਨੇ ਕਾਫੀ ਸਮੇਂ ਤੋਂ ਬਾਅਦ ਸਾਨੂੰ ਦੱਸਿਆ ਸੀ, ਦੇਖਿਆ ਵੀ ਹੈ, ਆਲੂ ਕੀ ਜਿੱਡਾ ਪੱਥਰ ਲਿਆਇਆ ਸੀ ਤੇ ਉਹ ਪੇਠੇ ਜਿੱਡਾ ਹੋ ਗਿਆ ਸੀ 20-25 ਸਾਲਾਂ 'ਚ। ਉਹ ਉਸ ਨੂੰ ਐਵੇਂ ਰੱਖੀ ਬੈਠੇ ਸ਼ੌਂਕੀਆ ਤੌਰ ਤੇ, ਪਰ ਕਹਿਣ ਲੱਗੇ ਕਿਸੇ ਟਾਈਮ ਲੋਕਾਂ ਨੇ ਪੱਥਰ ਦੀ ਪੂਜਾ ਕੀਤੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਪੱਥਰ ਪਰਮਾਤਮਾ ਨਹੀਂ ਹੈ, ਇੱਕ ਜੂਨ ਤਾਂ ਹੋ ਸਕਦੀ ਹੈ ਪਰ ਪਰਮਾਤਮਾ ਨਹੀਂ ਹੈ। ਪਰਮਾਤਮਾ ਤੇ ਤੁਹਾਡੇ ਵਿੱਚ ਬੈਠਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ ਕਿ ਉਹਨਾਂ ਨੂੰ ਪੱਥਰ ਨੂੰ ਰੱਬ ਮੰਨ ਕੇ ਲੋਕਾਂ ਨੇ ਸਿਰ ਤੇ ਧਰਿਆ, ਵੀ ਪਰਮਾਤਮਾ ਜਿਵੇਂ ਮੰਨ ਕੇ ਉਸ ਦਾ ਸਤਿਕਾਰ ਕੀਤਾ। ਕਾਹੂ ਲੈ ਪਾਣ ਪੂਜ ਧਰਿਓ ਸਿਰ, ਕਈ ਲੋਕਾਂ ਨੇ ਪੱਥਰ ਨੂੰ ਪੂਜਿਆ। ਪਾਹਣ ਦਾ ਮਤਲਬ ਪੱਥਰ ਤੇ ਸਿਰ ਤੇ ਰੱਖਿਆ ਸਤਿਕਾਰ ਨਾਲ ਉਹਨੂੰ। ਕਾਹੂ ਲੈ ਲਿੰਗ ਗਰੇ ਲਟਕਾਇਓ। ਕਈਆਂ ਨੇ ਲਿੰਗ ਦੀ ਪੂਜਾ ਕੀਤੀ ਹੈ, ਸ਼ਿਵ ਲਿੰਗ ਦੀ ਪੂਜਾ ਹੋਈ ਹੈ ਕਿਸੇ ਯੁੱਗ ਵਿੱਚ। ਅੱਜ ਵੀ ਕਈ ਲੋਕ ਕਰਦੇ ਨੇ, ਸਾਹਿਬ ਕਿਰਪਾ ਕਰਦੇ ਨੇ। ਕਿਸੇ ਨੇ ਪੱਥਰ ਨੂੰ ਸਿਰ ਨਵਾਇਆ, ਕਿਸੇ ਨੇ ਸ਼ਿਵ ਲਿੰਗ ਲੈ ਕੇ ਗਲ ਵਿੱਚ ਲਟਕਾ ਲਿਆ, ਉਹਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਗੁਰਦੇਵ ਕਿਰਪਾ ਕਰਦੇ ਹਨ, ਰਹਿਮਤ ਕਰਦੇ ਨੇ। ਕਾਹੂ ਲਖਿਓ ਅਰਵਾਚੀ ਦਿਸ਼ਾ ਮੇ, ਕਾਹੂ ਪਛਾਂ ਕੋ ਸੀਸ ਨਿਵਾਇਓ। ਕਹਿੰਦੇ ਕਿਸੇ ਨੇ ਪ੍ਰਮਾਤਮਾ ਨੂੰ ਦੱਖਣ ਵਾਲੇ ਪਾਸੇ ਮੰਨਿਆ, ਦਵਾਰਕਾ ਵਾਲੇ ਪਾਸੇ, ਔਰ ਕਿਸੇ ਨੇ ਪੱਛਮ ਵਾਲੇ ਪਾਸੇ ਮੰਨਿਆ, ਭਾਵ ਮੱਕੇ ਕਾਬੇ ਵਾਲੇ ਪਾਸੇ। ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਾ ਮਕਾਮਾ। ਵੀ ਕੋਈ ਕਹਿੰਦਾ ਦੱਖਣ 'ਚ ਰੱਬ ਰਹਿੰਦਾ, ਕੋਈ ਕਹਿੰਦਾ ਪੱਛਮ 'ਚ ਰੱਬ ਰਹਿੰਦਾ। ਸਨਾਤਨੀ ਲੋਕ ਕਹਿੰਦੇ ਸੀ ਦਵਾਰਕਾ ਦੇ ਵਿੱਚ ਰੱਬ ਰਹਿੰਦਾ, ਕਾਸ਼ੀ ਦੇ ਵਿੱਚ ਰੱਬ ਹੈ। ਮੁਸਲਮਾਨ ਕਹਿੰਦੇ ਸੀ ਮੱਕੇ ਦੇ ਵਿੱਚ ਰੱਬ ਰਹਿੰਦਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਤਾਂ ਹਰ ਜਗ੍ਹਾ ਤੇ ਹੈ, ਪਰ ਇੱਕ ਜਗ੍ਹਾ ਤੇ ਇਹ ਨਹੀਂ ਮੰਨਿਆ ਜਾ ਸਕਦਾ ਗਾ। ਸਿੱਖ ਕਦੋਂ ਕਹਿੰਦੇ ਨੇ ਕਿ ਇਕੱਲਾ ਪਰਮਾਤਮਾ ਅੰਮ੍ਰਿਤਸਰ ਰਹਿੰਦਾ ਹੈ? ਨਹੀਂ, ਪਰਮਾਤਮਾ ਜਿੱਥੇ ਵੀ ਤੁਸੀਂ ਖੜੇ ਹੋ ਮਰ ਕੇ ਸਤਿਗੁਰ ਰਹਿਆ ਭਰਪੂਰੇ, ਸਤਿਗੁਰੂ ਹਰ ਜਗ੍ਹਾ ਤੇ ਹੈ। ਪਰ ਉਹ ਜਿਹੜੇ ਤੀਰਥ ਨੇ ਉਹਨਾਂ ਦੀ ਕੋਈ ਮਹਾਨਤਾ ਹੈ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਜਾਂਦੇ ਆ ਤੇ ਅੱਜ ਗੂੰਗੇ ਵੀ ਬੋਲੀ ਜਾਂਦੇ ਨੇ, ਉੱਥੇ ਕੋਹੜ ਕੱਟੇ ਜਾ ਰਹੇ ਨੇ। ਸਾਰੀ ਦਿਹਾੜੀ ਅੰਮ੍ਰਿਤ ਜਾਲਾ ਜਿਹੜਾ ਅੰਮ੍ਰਿਤ ਸਰ, ਜਿਹੜਾ ਅੰਮ੍ਰਿਤ ਸਰ ਦਾ ਮਤਲਬ ਸਰੋਵਰ ਹੁੰਦਾ, ਅੰਮ੍ਰਿਤ ਦਾ ਸਰੋਵਰ, ਸਰੋਵਰ ਦੇ ਨਾਂ ਤੇ ਸ਼ਹਿਰ ਵੱਜਿਆ ਅੰਮ੍ਰਿਤਸਰ, ਕਿ ਅੰਮ੍ਰਿਤ ਦਾ ਸਰੋਵਰ। ਅੱਜ ਵੀ ਜਦੋਂ ਆਪਾਂ ਜਾਂਦੇ ਹਾਂ, ਇਸ਼ਨਾਨ ਕਰਦੇ ਹਾਂ, ਸਾਡੇ ਰੋਗ ਠੀਕ ਹੁੰਦੇ ਨੇ, ਤਰ ਰਹੀ ਹੈ ਦੁਨੀਆ। ਪਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਲੋਕਾਂ ਨੇ ਇੱਕ ਪਾਸੇ ਰੱਬ ਮੰਨ ਲਿਆ ਤੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਧਰ ਨੂੰ ਸਿਰ ਝੁਕਾਉਂਦੇ ਸੀ। ਜਿਵੇਂ ਗੁਰੂ ਪਾਤਸ਼ਾਹ ਮਹਾਰਾਜ ਦਾ ਜਦੋਂ ਅਵਤਾਰ ਹੋਇਆ, ਉਸ ਟਾਈਮ ਦੇ ਉੱਤੇ ਭੀਖਣ ਸ਼ਾਹ ਨੇ, ਘੜਾਮ ਦੇ ਰਹਿਣ ਵਾਲੇ ਫਕੀਰ ਨੇ, ਪਹਿਲਾਂ ਪੱਛਮ ਵੱਲ ਸਿਰ ਝੁਕਾਉਂਦਾ ਸੀ, ਮੱਕੇ ਕੰਨੀ ਸਿਰ ਝੁਕਾਉਂਦਾ ਸੀ, ਤੇ ਉਸ ਤੋਂ ਬਾਅਦ ਪਟਨੇ ਕੰਨੀ ਸਿਰ ਝੁਕਾ ਦਿੱਤਾ। ਉਹ ਕਹਿੰਦੇ ਜੀ ਅੱਜ ਪੁੱਠੇ ਪਾਸੇ, ਉਹ ਕਹਿੰਦੇ ਜਿਹੜਾ ਉੱਧਰ ਸੀਗਾ ਉਹ ਪਟਨੇ ਆ ਗਿਆ। ਉਹਨੂੰ ਦੂਰ ਦ੍ਰਿਸ਼ਟੀ ਨਾਲ ਪਤਾ ਲੱਗ ਗਿਆ ਸੀ ਵੀ ਗੁਰੂ ਦਸਵੇਂ ਪਾਤਸ਼ਾਹ। ਸੋ ਸਾਹਿਬ ਕਿਰਪਾ ਕਰਦੇ ਨੇ, ਕੋ ਬਤਾਨ ਕੋ ਪੂਜਤ ਪਸ, ਕੋ ਮਰਤਾਨ ਕੋ ਪੂਜਨ ਧਾਇਓ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਤਾਂ ਬੁੱਤ ਬਣਾ ਕੇ ਪੂਜਾ ਕਰ ਰਿਹਾ, ਮੂਰਤੀ ਪੂਜਾ ਕਰ ਰਿਹਾ, ਉਹਨਾਂ ਦੇ ਅਵਤਾਰਾਂ ਦੇ ਬੁੱਤ ਬਣਾ ਲਏ ਨੇ ਮਿੱਟੀ ਦੇ, ਪੱਥਰਾਂ ਦੇ, ਉਹਨਾਂ ਦੀ ਪੂਜਾ ਕਰ ਰਿਹਾ, ਤੇ ਕੋਈ ਕਬਰਾਂ ਨੂੰ ਪੂਜ ਰਿਹਾ, ਮਰੇ ਹੋਏ ਬੰਦਿਆਂ ਨੂੰ ਉੱਥੇ ਕਬਰਾਂ ਤੇ ਮੱਥੇ ਟੇਕੀ ਜਾ ਰਹੇ ਨੇ। ਸਾਹਿਬ ਕਿਰਪਾ ਕਰਦੇ ਨੇ। ਕੋ ਬਤਾਨ ਕੋ ਪੂਜਤ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਕੋਈ ਮਰੇ ਬੰਦਿਆਂ ਨੂੰ ਪੂਜੀ ਜਾਂਦਾ ਹੈ ਜਿਹੜੇ ਮਰ ਚੁੱਕੇ ਨੇ। ਕੂੜ ਕਿਰਿਆ ਉਰਜਿਓ ਸਭੀ ਜੱਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਇਹ ਤਰੀਕੇ ਨਾਲ ਸਤਿਗੁਰੂ ਜੀ ਕਹਿੰਦੇ ਨੇ ਸਾਰਾ ਜੱਗ ਕੂੜ ਵਿੱਚ ਫਸਿਆ ਹੋਇਆ ਹੈ, ਕੂੜੀਆਂ ਰਸਮਾਂ, ਕੂੜ ਕਬਾੜ ਵਿੱਚ ਫਸਿਆ ਹੋਇਆ, ਕੂੜ ਦੀਆਂ ਰਸਮਾਂ ਜਿਹਦੇ ਚੋਂ ਕੂੜਾ ਹੀ ਨਿਕਲਣਾ, ਹੋਰ ਕੁਛ ਨਹੀਂ ਨਿਕਲਣਾ ਗਾ, ਕੋਈ ਥਾਂ ਨਹੀਂ ਪੈਣੀਗੀ। ਸੋ ਪਰਮਾਤਮਾ ਦਾ ਇਹਨਾਂ ਨੇ ਭੇਦ ਜਾਣੇ ਨਹੀਂ ਹੈ ਕਿ ਪਰਮਾਤਮਾ ਦੀ ਕੀ ਮਰਜ਼ਾਦਾ ਹੈ, ਪਰਮਾਤਮਾ ਕਿੱਥੇ ਵਸਦਾ ਹੈ। ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਨਸਾਨੀਅਤ ਬੰਦੇ ਵਿੱਚ ਹੋਏਗੀ ਤਾਂ ਬੰਦਾ ਪਰਮਾਤਮਾ ਦੇ ਨੇੜੇ ਹੋ ਸਕਦਾ ਹੈ। ਇਹੀ ਗੱਲ ਕਹੀ ਸੀ ਅੱਲਾ ਯਾਰ ਖਾਂ ਨੇ, ਕਹਿਣ ਲੱਗੇ ਸਿੰਘਾਂ ਨੂੰ ਸਾਰਿਆਂ ਨੇ ਧੋਖਾ ਦਿੱਤਾ, ਪਰ ਸਿੰਘਾਂ ਵਾਲੇ ਪਾਸੇ ਖੁਦ ਪਰਮਾਤਮਾ ਖੜਾ ਸੀ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਸੱਚੇ ਸੀ ਤੇ ਸੱਚ ਤੇ ਪਹਿਰਾ ਦੇ ਕੇ ਧਰਮ ਦੀ ਗੱਲ ਕਰ ਰਹੇ ਸੀ, ਗਰੀਬ ਲੋਕਾਂ ਦੀ ਸੰਭਾਲ ਕਰ ਰਹੇ ਸੀ, ਭੁੱਖਿਆਂ ਨੂੰ ਭੋਜਨ ਛਕਾ ਰਹੇ ਸੀ ਤੇ ਤਪਦੀਆਂ ਆਤਮਾ ਨੂੰ ਬਾਣੀ ਸੁਣਾ ਕੇ ਠਾਰ ਰਹੇ ਸੀ। ਪਰ ਬਾਈ ਧਾਰ ਦੇ ਰਾਜੇ ਵਿਰੋਧ ਕਰ ਰਹੇ ਸੀ, ਔਰੰਗਜ਼ੇਬ ਵਿਰੋਧ ਕਰ ਰਿਹਾ ਸੀ, ਬੇਫਾਇਦਾ ਕੋਈ ਉਸ ਚੀਜ਼ ਦਾ ਉਹਨਾਂ ਨੇ ਮਤਲਬ ਕਿ ਵਿਰੋਧ ਨਹੀਂ ਕੀਤਾ। ਗੁਰੂ ਦਸਵੇਂ ਪਾਤਸ਼ਾਹ ਨੇ ਨਾ ਬਾਈ ਧਾਰ ਦਾ ਵਿਰੋਧ ਕੀਤਾ, ਨਾ ਔਰੰਗਜ਼ੇਬ ਦਾ ਕੋਈ ਵਿਰੋਧ ਕੀਤਾ, ਪਰ ਉਹ ਝੂਠੇ ਇਲਜ਼ਾਮ ਲਾ ਰਹੇ ਸੀ, ਕੂੜ ਨਾਲ ਜੁੜੇ ਹੋਏ ਸੀ ਤੇ ਪ੍ਰਮਾਤਮਾ ਨੂੰ ਝੂਠਾ ਬੰਦਾ ਚੰਗਾ ਨਹੀਂ ਲੱਗਦਾ। ਸੋ ਅੱਲਾ ਯਾਰ ਖਾਂ ਕਹਿੰਦਾ ਹੈ, ਧੋਖਾ ਦੀਆ ਹਰ ਸਿੰਘ ਕੋ ਪੈਮਾਨਾ ਸ਼ਿਕਨੋਂ ਨੇ। ਕਹਿਣ ਲੱਗੇ ਜਿਹੜੇ ਧਰਮ ਤੋਂ ਦੂਰ ਸੀ, ਜਿਹੜੇ ਇਨਸਾਨੀਅਤ ਦੀ ਮੁਹੱਬਤ ਤੋਂ ਕਿਨਾਰੇ ਖੜੇ ਸੀ, ਜਿਨ੍ਹਾਂ 'ਚ ਇਨਸਾਨੀਅਤ ਦਾ ਪ੍ਰੇਮ ਪਿਆਰ ਨਹੀਂ ਸੀ ਔਰ ਝੂਠੀਆਂ ਕਸਮਾਂ ਚੁੱਕਣ ਵਾਲੇ ਅਖੌਤੀ ਬੰਦੇ, ਉਹਨਾਂ ਨੇ ਸਿੰਘਾਂ ਨੂੰ ਧੋਖਾ ਦਿੱਤਾ, ਝੂਠੀਆਂ ਕਸਮਾਂ ਵੀ ਖਾਧੀਆਂ ਪਰ ਧੋਖਾ ਦੇ ਗਏ। ਕਿਲ੍ਹਾ ਵਿਹਲਾ ਕਰ ਦਿਓ, ਫੇਰ ਵਾਰ ਕਰ ਦਿੱਤਾ।
ਬੇਮਹਿਰੋਂ ਨੇ ਬੇਧਰਮੋਂ ਨੇ ਈਮਾਨ ਸ਼ਿਕਨੋਂ ਨੇ, ਉਹਨਾਂ ਦਾ ਕੋਈ ਧਰਮ ਹੀ ਨਹੀਂ ਸੀ। ਨਾਲੇ ਤਾਂ ਸਹੁੰ ਪਾ ਲਈ ਤੇ ਨਾਲੇ ਧੋਖਾ ਦੇਤਾ। ਕੁਰਾਨ ਦੀ ਸਹੁੰ ਪਾਤੀ, ਗਊ ਦੀ ਸਹੁੰ ਖਾ ਲਈ ਬਾਈ ਧਾਰਦਿਆਂ ਨੇ। ਜਬ ਇਤਨਾ ਕਹਾ ਜੁਲ ਦਿਆ ਅਹਿਸਾ ਸ਼ਿਕਨੋਂ ਨੇ, ਪੇਸ਼ਾਨੀ ਪੇ ਬਲ ਡਾਲੇ ਪਰੇਸ਼ਾਨ ਸ਼ਿਕਨੋਂ ਨੇ। ਕਹਿਣ ਲੱਗੇ ਸੂਰਮੇ ਸੀ ਜਿਹੜੇ ਦਸਵੇਂ ਪਾਤਸ਼ਾਹ ਮਹਾਰਾਜ ਦੇ, ਉਹਨਾਂ ਦੇ ਚਿਹਰਿਆਂ ਦੇ ਅਗੰਮੀ ਜਲਾਲ ਸਨ ਔਰ ਉਹਨਾਂ ਦੇ ਚਿਹਰਿਆਂ ਦੀ ਰੌਣਕ ਸੀ, ਉਹ ਤੇ ਨਿਰਭੈ ਸੀ, ਕੋਈ ਭੈ ਨਹੀਂ ਸੀ ਉਹਨਾਂ ਦੇ ਮਨ 'ਚ। ਉਹ ਜੋਰਾ ਜੁਰਬੀ ਧੱਕਾ ਕਰ ਰਹੇ ਸੀ, ਦੁੱਖ ਦੇ ਰਹੇ ਸੀ, ਪਰ ਉਹਨਾਂ ਤੱਕ ਦੁੱਖ ਪਹੁੰਚਦਾ ਹੀ ਨਹੀਂ ਸੀ। ਉਹਨਾਂ ਦੇ ਚਿਹਰਿਆਂ ਦੇ ਜਲਾਲ, ਸਿਮਰਨ ਭਜਨ ਬੰਦਗੀ ਉਹਨਾਂ ਦੀ ਇੰਨੀ ਸੀ। ਸੋ ਦਸਵੇਂ ਪਾਤਸ਼ਾਹ ਮਹਾਰਾਜ ਨੇ ਵੀ ਇਹ ਬਚਨ ਕੀਤੇ ਨੇ, ਲਿਖੇ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਫਰਨਾਮੇ ਦੇ ਵਿੱਚ। ਕਹਿਣ ਲੱਗੇ ਔਰੰਗਜ਼ੇਬ, ਜੇ ਤੇਰੀ ਥਾਂ ਤੇ ਕਿਤੇ ਮੈਂ ਹੁੰਦਾ ਨਾ ਤੇ ਕੁਰਾਨ ਦੀ ਕਸਮ ਖਾਧੀ ਹੁੰਦੀ ਤੇ ਅਸੀਂ ਕਦੇ ਵੀ ਇਹ ਸਹੁੰ ਕਸਮ ਤੋੜਦੇ ਨਹੀਂ ਸੀ, ਅਸੀਂ ਉਹਨੂੰ ਪੂਰਾ ਚੜਾਉਂਦੇ। ਸਾਹਿਬ ਕਹਿੰਦੇ ਨੇ ਕਸਮ ਮੁਸਤਫੇ ਖਦੀਏ ਗਰ ਈ ਖੁਰਮ ਨਾ ਅਫਵਾਜ ਅਜੀ ਜੇਰ ਸ਼ਮ ਅਪਗਨਮ। ਸਾਹਿਬ ਕਿਰਪਾ ਕਰਦੇ ਨੇ, ਕਹਿਣ ਲੱਗੇ ਮੈਂ ਆਪਣੀ ਫੌਜ ਨੂੰ ਇੱਕ ਵੀ ਪੈਰ ਅੱਗੇ ਨਹੀਂ ਚੱਕਣ ਦੇਣਾ ਸੀ। ਤੂੰ ਤਾਂ ਸਾਡੇ ਤੇ ਫੌਜ ਚੜ੍ਹਾਤੀ ਤੇ ਜਾ ਕੇ ਸਰਸਾ ਦੇ ਕੰਢੇ ਤੇ ਐਡਾ ਵੱਡਾ ਯੁੱਧ ਕੀਤਾ, ਜੰਗ ਹੋਇਆ ਸਾਡੇ ਨਾਲ, ਪਰ ਮੈਂ ਕਸਮ ਖਾਧੀ ਹੁੰਦੀ ਕਿਤੇ ਤੇ ਕਹਿਣ ਲੱਗੇ ਮੈਂ ਆਪਦੀਆਂ ਫੌਜਾਂ ਨੂੰ ਇੱਕ ਵੀ ਪੈਰ ਤੁਹਾਡੇ ਵਾਲੇ ਪਾਸੇ ਨਹੀਂ ਵਧਣ ਦੇਣਾ ਸੀ, ਅਸੀਂ ਪੂਰੀ ਨਿਭਾਉਂਦੇ। ਫਿਰ ਸੱਚੇ ਪਾਤਸ਼ਾਹ ਮਹਾਰਾਜ ਨੇ ਔਰੰਗਜ਼ੇਬ ਨੂੰ ਕਿਹਾ, ਤੇਰੇ ਵੱਡੇ ਵੱਡੇ ਜਰਨੈਲ ਫੌਜਦਾਰ ਬਚਨ ਭੰਗੀ ਹਨ, ਬਚਨ ਕਰਕੇ ਭੰਗ ਕਰ ਦਿੱਤਾ ਇਹਨਾਂ ਨੇ, ਆਪਦਾ ਬਚਨ ਨਹੀਂ ਨਿਭਾ ਸਕੇ, ਕੁਰਾਨ ਦੀ ਕਸਮ ਖਾ ਕੇ ਭੰਗ ਕਰ ਦਿੱਤੀ ਤੇ ਸਾਡੇ ਉੱਤੇ ਤੇਗਾਂ ਤੇ ਬੰਦੂਕਾਂ ਤੇ ਹਮਲਾ ਕਰ ਦਿੱਤਾ। ਮਹਾਰਾਜ ਕਹਿੰਦੇ ਕਿ ਪੈਮਾ ਸ਼ਿਕਨ ਬੇਦ ਰੰਗ ਆਮਦੰਦ, ਮਾਇਆ ਤੇਗੋ ਤੀਰੋਂ ਤੁਫੰਗ ਆਮਦੰਦ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੀਰਾਂ ਦਾ ਬੰਦੂਕਾਂ ਦਾ ਹਮਲਾ ਕਰ ਦਿੱਤਾ ਸਾਡੇ ਤੇ, ਆਪਣਾ ਬਚਨ ਕਰਕੇ ਭੰਗ ਕਰ ਗਏ। ਔਰੰਗਜ਼ੇਬ, ਨਾ ਤੇਰੇ ਪੱਲੇ ਈਮਾਨ ਰਿਹਾ ਹੈ, ਧਰਮ ਵੀ ਤੇਰੇ ਪੱਲੇ ਨਹੀਂ ਰਿਹਾ, ਤੇਰੇ ਕੋਲੇ ਹੁਣ ਕੋਈ ਰਸਤਾ ਨਹੀਂ, ਨਾ ਤੇਰੇ ਕੋਲੇ ਈਮਾਨ ਰਿਹਾ, ਨਾ ਤੇਰੀ ਜ਼ਬਾਨ ਰਹੀ ਹੈ, ਤੈਨੂੰ ਰੱਬ ਦੀ ਪਹਿਚਾਣ ਨਹੀਂ ਹੈ, ਤੈਨੂੰ ਹਜ਼ਰਤ ਮੁਹੰਮਦ ਤੇ ਯਕੀਨ ਨਹੀਂ ਹੈ। ਸੱਚੇ ਪਾਤਸ਼ਾਹ ਨੇ ਇਹ ਜਫਰਨਾਮਾ ਸੁਣ ਕੇ ਹੀ ਉਹ ਮੰਜੇ ਤੋਂ ਨਹੀਂ ਉੱਠਿਆ ਮੁੜ ਕੇ।
ਬੰਦੇ ਨੂੰ ਜ਼ਰੂਰੀ ਨਹੀਂ ਕਿ ਬੰਦੂਕ ਨਾਲ ਜਾਂ ਡਾਂਗ ਨਾਲ ਮਾਰਨਾ। ਜੇ ਬੰਦੇ ਨੂੰ ਬੋਲ ਕਰਦੇ ਨਾ ਕੋਈ ਬੰਦਾ ਵੀ ਤੂੰ ਇਹੋ ਜਿਹਾ ਨੀਚ ਬੰਦਾ ਵੀ ਤੂੰ ਜਿਹੜੀ ਥਾਲੀ 'ਚ ਖਾਧਾ ਉੱਥੇ ਤੂੰ ਛੇਕ ਕੀਤੇ, ਤੇ ਬੰਦਾ ਜਿਹੜਾ ਬੰਦੇ ਦੀ ਜ਼ਮੀਰ ਆ ਨਾ, ਜਦੋਂ ਦਿਨ ਪੈ ਕੇ ਉਹਦੇ ਯਾਦ ਆਉਂਦੀਆਂ ਤੇ ਉਹ ਬੰਦਾ ਉਹਨਾਂ ਗੱਲਾਂ ਨਾਲ ਹੀ ਮਰ ਜਾਂਦਾ ਹੈ ਪਿਆਰੇ ਖਾਲਸਾ ਜੀ। ਸੋ ਇਸ ਕਰਕੇ ਮਹਾਰਾਜ ਨੇ ਕਿਹਾ ਤੂੰ ਤਾਂ ਕਿਸੇ ਕੰਮ ਦਾ ਨਹੀਂ, ਨਾ ਈਮਾ ਪ੍ਰਸਤੀ, ਨਾ ਉਜਾਇਦੀ, ਨਾ ਸਾਹਿਬ ਸ਼ਨਾਸੀ ਮੁਹੰਮਦ ਯਕੀਨ। ਤੈਨੂੰ ਤਾਂ ਮੁਹੰਮਦ ਸਾਹਿਬ ਤੇ ਵੀ ਯਕੀਨ ਨਹੀਂ ਰਿਹਾ। ਜੇ ਹੁਣ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਪਾ ਦੇ ਝੂਠੀ, ਤੇ ਫਿਰ ਗੁਰੂ ਉਸ ਕਾਹਦਾ ਸਿੱਖ ਰਹਿ ਗਿਆ, ਝੂਠੀ ਸਹੁੰ ਪਾਤੀ। ਘੱਟ ਖਾ ਲਓ, ਘੱਟ ਕਮਾ ਲਓ, ਪਰ ਸਹੁੰ ਪਾਉਣੀ, ਕਸਮ ਖਾਣੀ ਆਪਦੇ ਗੁਰੂ ਦੀ, ਇਹ ਬਹੁਤ ਮਾੜੀ ਆ। ਤੇ ਲੋਕ ਤਾਂ ਨਿੱਕੀ ਨਿੱਕੀ ਗੱਲ ਤੇ ਸਹੁੰਆਂ ਖਾਈ ਜਾਂਦੇ ਆ, ਆਦਤ ਹੁੰਦੀ ਆ। ਹੁਣ ਆਹ ਜ਼ਿਆਦਾਤਰ ਆਪਣੇ ਲੋਕ ਬੀਬੀਆਂ ਲੈ ਸੂਟ ਲਿਆਉਣ ਸ਼ਹਿਰੋਂ ਤੇ ਦਰਾਣੀ ਨੂੰ ਦਿਖਾਉਂਦੀ ਹੈ, ਭੈਣੇ 1300 ਦਾ ਲਿਆਂਦਾ। ਉਹ ਕਹਿੰਦੀ ਲੱਗਦਾ ਤਾਂ 500 ਦਾ, ਕਹਿੰਦੀ ਨਹੀਂ ਮਹਾਰਾਜ ਦੀ ਸਹੁੰ 1300 ਦਾ ਲੈ ਦੱਸੋ ਤੁਸੀਂ ਵਪਾਰ ਕਰਨਾ? ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਤਾਂ ਅਸੀਂ ਮਹਾਰਾਜ ਦੀਆਂ ਸਹੁੰਆਂ ਖਾਈ ਜਾਂਦੇ ਹਾਂ। ਸੋ ਮਹਾਰਾਜ ਦੀ ਸਹੁੰ ਤਾਂ ਉਦੋਂ ਖਾਓ ਜਦੋਂ ਜਮਾਂ ਸਿਰ ਉੱਤੋਂ ਦੀ ਪਾਣੀ ਟੱਪਦਾ, ਕਿਸੇ ਦੀ ਜਾਨ ਬਚਦੀ ਹੈ, ਨਹੀਂ ਤੇ ਸਹੁੰ ਖਾਣ ਦਾ ਕੀ ਫਾਇਦਾ ਹੈ। ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਹਾ, ਔਰੰਗਜ਼ੇਬ ਤੂੰ ਕਿਸੇ ਪਾਸੇ ਜੋਗਾ ਨਹੀਂ ਰਿਹਾ, ਕਿਉਂਕਿ ਤੈਨੂੰ ਖੁਦਾ ਦੇ ਉੱਤੇ ਵੀ ਭਰੋਸਾ ਨਹੀਂ, ਤੈਨੂੰ ਆਪਦੇ ਧਰਮ ਤੇ ਵੀ ਭਰੋਸਾ ਨਹੀਂ ਰਿਹਾ ਤੂੰ ਤੇ। ਸੋ ਇਸ ਕਰਕੇ ਫਿਰ ਉਹ ਰਾਜਿਆਂ ਨੇ ਕਿਹਾ ਵੀ ਸੁਲ੍ਹਾ ਕਰ ਲਈਏ ਗੁਰੂ ਨਾਲ। ਕਿਉਂ ਸੁਲ੍ਹਾ ਕੀਤੀ? ਜਦੋਂ ਸਾਰੇ ਪਾਸਿਆਂ ਤੋਂ ਹਾਰ ਗਏ, ਫਿਰ ਦਰਸ਼ਨ ਕਰਨ ਵੀ ਆਏ ਮਹਾਰਾਜ ਦੇ, ਦਸਵੇਂ ਪਾਤਸ਼ਾਹ ਦੇ, ਰਾਜੇ ਬਾਈ ਧਾਰ ਦੇ ਸਾਰੇ ਪਹਾੜੀ ਰਾਜੇ ਆਏ ਤੇ ਫਿਰ ਨਾਲ ਰਾਣੀਆਂ ਵੀ ਆਈਆਂ। ਜਦੋਂ ਉਹਨਾਂ ਨੇ ਦੇਖਿਆ ਗੁਰੂ ਦਾ ਪ੍ਰਤਾਪ, ਇੰਨੀਆਂ ਜੰਗ ਯੁੱਧ ਕੀਤੇ, ਦਸਵੇਂ ਪਾਤਸ਼ਾਹ ਮਹਾਰਾਜ ਉਸ ਟਾਈਮ ਦੇ ਉੱਤੇ ਕਰੀਬ 37-38 ਸਾਲਾਂ ਦੀ ਉਮਰ ਸੀ, ਚੜ੍ਹਦੀ ਕਲਾ ਵਾਲੇ ਸੀ ਤੇ ਰਾਣੀਆਂ ਗੁਰੂ ਦਾ ਪ੍ਰਤਾਪ ਦੇਖ ਕੇ ਜਿਵੇਂ ਚਕੋਰ ਚੰਨ ਕੰਨੀ ਤੱਕਦੀ ਆ, ਇਸੇ ਤਰ੍ਹਾਂ ਰਾਣੀਆਂ ਉਹ ਓਡੇ ਓਡੇ ਕੱਦ ਉਹਨਾਂ ਦੇ, ਸੋਹਣੀਆਂ ਸੁਨੱਖੀਆਂ ਰਾਣੀਆਂ ਤੇ ਚੰਗੇ ਸਰੂਪ, ਤਕੜੇ ਘਰਾਣਿਆਂ ਦੀਆਂ ਤੇ ਗਹਿਣਿਆਂ ਨਾਲ ਲੱਦੀਆਂ ਹੋਈਆਂ ਤੇ ਮਹਿਲਾਂ ਤੋਂ ਕਦੇ ਬਾਹਰ ਨਹੀਂ ਨਿਕਲੀਆਂ ਸੀ। ਤੇ ਅੱਜ ਜਦੋਂ ਗੁਰੂ ਦੇ ਚਰਨਾਂ 'ਚ ਆ ਕੇ ਬੈਠੀਆਂ ਥੱਲੇ ਤੱਪੜ ਤੇ, ਤੇ ਦਸਵੇਂ ਪਾਤਸ਼ਾਹ ਬੈਠੇ ਨੇ ਤਖਤ ਤੇ, ਤੇ ਰਾਣੀਆਂ ਚੰਨ ਦੀ ਚਕੋਰ ਵਾਂਗੂ ਅੱਖ ਲਾਈ ਐ ਮਹਾਰਾਜ ਚੋਂ ਕੱਢਦੀਆਂ, ਐਡਾ ਸੋਹਣਾ ਜਵਾਨ, ਐਡਾ ਸੁੰਦਰ ਸਰੂਪ, ਉਹ ਤਾਂ ਮਾਤਾ ਗੁਜਰੀ ਸੀ ਜਿਹੜੀ ਨੇ ਇਹੋ ਜਿਹੇ ਪੁੱਤਰ ਨੂੰ ਜਨਮ ਦਿੱਤਾ, ਹੋਰ ਕੋਈ ਮਾਂ ਗੁਜਰੀ ਨਹੀਂ ਬਣ ਸਕਦੀ ਆ। ਤਾਂ ਹੀ ਤੇ ਇੱਕ ਵਿਦਵਾਨ ਨੇ ਲਿਖਿਆ, ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਪਏ ਸੀ, ਇੱਟ ਦਾ ਸਿਰਹਾਣਾ ਲਾ ਕੇ ਪੈਰਾਂ 'ਚ ਖੂਨ ਵਗ ਰਿਹਾ, ਚੋਲਾ ਪਾਟਿਆ, ਉਹ ਕਹਿੰਦਾ, ਸੁਣ ਕਲਗੀਆਂ ਵਾਲਿਆ ਚੰਨ ਮਾਹੀਆ, ਵੇ ਕੁਝ ਯਾਦ ਹੈ ਬੀਤੀ ਬਤਾਈ ਤੈਨੂੰ, ਜੜੇ ਹੀਰੇ ਰੰਗਲੇ ਪੰਘੂੜਿਆਂ ਵਿੱਚ ਤੇ ਰਹਿੰਦੀ ਲੋਰੀਆਂ ਸੀ ਦਿੰਦੀ ਦਾਈ ਤੈਨੂੰ। ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ, ਤੱਤੀ ਵਾ ਨਾ ਚੰਨ ਵੇ ਲਾਈ ਤੈਨੂੰ। ਰਤਾ ਰਹਿ ਜੇ ਵੱਟ ਜੇ ਬਿਸਤਰੇ ਤੇ, ਰਾਤੀਂ ਰੱਖਿਆ ਉਹਨੇ ਜਗਾਈ ਤੈਨੂੰ। ਪਰ ਮੈਂ ਹੈਰਾਨ ਹਾਂ ਮਾਤਾ ਗੁਜਰੀ ਦੇ ਸੋਹਣਿਆ ਫੁੱਲਾ, ਤੇ ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਇੰਨੇ ਲਾਡਾਂ ਨਾਲ ਪਾਲਿਆ ਮਾਤਾ ਗੁਜਰ ਕੌਰ ਨੇ। ਸੋ ਇੰਨਾ ਸੋਹਣਾ ਪੁੱਤਰ ਮਾਤਾ ਦਾ, ਤੇ ਰਾਣੀਆਂ ਦੇਖਦੀਆਂ ਰਹਿ ਗਈਆਂ, ਹੈਰਾਨ ਹੋ ਗਈਆਂ। ਕੋਈ ਰਾਜਾ ਨਹੀਂ ਸੀ ਇੰਨਾ ਸੋਹਣਾ, ਇੰਨਾ ਸੁੰਦਰ। ਕਹਿਣ ਲੱਗੇ ਇੱਕ ਰਾਜਾ ਤੇ ਉਹਦੀ ਬੇਟੀ ਸੀ ਨੌਜਵਾਨ ਸੁੰਦਰ, ਬੜੀ ਪੜ੍ਹੀ ਲਿਖੀ ਤੇ ਭਾਵ ਵਿਆਹ ਦੇ ਯੋਗ ਸੀ। ਉਹਨੇ ਇੱਕ ਖਤ ਲੈ ਕੇ ਜਦੋਂ ਉਹਨਾਂ ਦੀਆਂ ਰਾਣੀਆਂ ਨੇ ਜਾ ਕੇ, ਉਹਦੀਆਂ ਭਰਜਾਈਆਂ ਨੇ, ਉਹਨਾਂ ਨੇ ਜਾ ਕੇ ਦੱਸੀ ਗੁਰੂ ਦੀ ਮਹਿਮਾ ਕਿ ਜੇ ਮਰਦ ਦੇਖਿਆ, ਜੇ ਕੋਈ ਦੇਖਿਆ ਤੇ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਦੇਖਿਆ, ਤੇ ਇੰਨਾ ਸੋਹਣਾ ਸੀ ਦਸਵਾਂ ਪਾਤਸ਼ਾਹ ਪਿਆਰੇ ਖਾਲਸਾ ਜੀ, ਇੰਨਾ ਰੰਗ ਰੂਪ ਸੀ ਰੱਬ ਨੇ ਦਿੱਤਾ। ਤਾਂ ਉਸ ਨੇ ਫਿਰ ਗੁਰੂ ਨੂੰ ਇੱਕ ਚਿੱਠੀ ਲਿਖੀ, ਭਾਵ ਕਿ ਉਹਦਾ ਉੱਤਰ ਮੰਗਿਆ। ਉਹਨੇ ਲਿਖਿਆ, ਸਾਰਾ ਦੇਵ ਦੇ ਪੌਣੀ ਮਾਨਸ ਦੇ, ਦੁਬਿਧਾ ਦੂਜੀ ਕਰੀ ਗਵਨ, ਨਰ ਨਾਰੀ ਲਗ ਹੋਏ ਏਖੇ। ਤੇ ਜਦੋਂ ਇਹ ਚਿੱਠੀ ਲੈ ਕੇ ਕੁੜੀ ਨੇ ਭੇਜੀ ਕਿ ਇਹਦੇ ਉੱਤਰ ਲੈ ਕੇ ਆਓ ਮਹਾਰਾਜ ਤੋਂ, ਤੇ ਉਹਨਾਂ ਨੇ ਉਹ ਚਿੱਠੀ ਦਿੱਤੀ। ਤੇ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਪਿਆਰੇ ਖਾਲਸਾ ਜੀ ਅੱਗੋਂ ਬਚਨ ਕੀਤਾ, ਉੱਭੇ ਲੋਕ ਪਾਉਂਦਾ ਫਿਰੇ ਕੁਝ ਖਾਧਾ ਖਰਚ ਜਾ ਮਾਲ, ਪੱਲੇ ਪਈ ਸੌਂਦਾ ਹੁਆ ਉੱਤਰ ਇਹ ਹਮਾਰਾ ਬਾਲ। ਜਦੋਂ ਮਹਾਰਾਜ ਨੇ ਇਹਦਾ ਉੱਤਰ ਦਿੱਤਾ ਤੇ ਉਹਨੇ ਪੜ੍ਹਿਆ ਤੇ ਉਹ ਬੜੀ ਖੁਸ਼ ਹੋਈ ਕਿ ਜੋ ਮਹਾਰਾਜ ਨੇ ਉਸ ਨੂੰ ਉੱਤਰ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਰਾਜਪੁੱਤਰੀ, ਕਹਿਣ ਲੱਗੇ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਬਹੁਤ ਸਾਰੇ ਰਾਜਾਂ ਦਾ ਉੱਤੇ ਰਾਜ ਹੈ। ਜਿਹੜਾ ਬੰਦੇ ਕੋਲੇ ਨਾਮ ਹੈ ਨਾ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਭਾਵ ਕਿ ਜਿਹੜੇ ਰਾਜਾਂ ਦੇ ਵਿੱਚ ਤੁਹਾਡੇ ਪਿਓ ਸਾਡੇ ਨਾਲ ਝਗੜੇ ਕਰ ਰਹੇ ਨੇ, ਇਹ ਤੇ 4 ਦਿਨਾਂ ਦੀ ਚੀਜ਼ ਹੈ। ਅਸਲੀ ਰਾਜ ਜਿਵੇਂ ਧਰੂ ਨੇ ਲਿਆ ਨਾ, ਰੱਬ ਦੇ ਨਾਮ ਦਾ ਰਾਜ, ਰੱਬ ਦਾ ਨਾਮ ਜਪਿਆ, ਤੇ ਉਹ ਲੜਕੀ ਨੇ ਫਿਰ ਮਹਾਰਾਜ ਨੂੰ ਆ ਕੇ ਜਦੋਂ ਜਵਾਬ ਮਿਲਿਆ, ਆਈ ਆਪਣੇ ਗੋਲੀਆਂ ਨਾਲ, ਤੇ ਦਸਵੇਂ ਪਾਤਸ਼ਾਹ ਦਾ ਵੇਖ ਕੇ ਸਰੂਪ ਦੰਗ ਰਹਿ ਗਈ।
ਆਪ ਵੀ ਬੜੀ ਪਰਸਨੈਲਿਟੀ ਵਾਲੀ, ਪੜ੍ਹੀ ਲਿਖੀ, ਬੜੀ ਸੋਹਣੀ ਲੜਕੀ ਸੀ। ਤੇ ਮਹਾਰਾਜ ਨੂੰ ਆ ਕੇ ਜਦੋਂ ਮੱਥਾ ਟੇਕਿਆ ਨਾ, ਤੇ ਮੱਥਾ ਟੇਕਿਆ, ਮਹਾਰਾਜ ਨੇ ਉਹਦੇ ਢੂਈ ਦੇ ਉੱਤੇ ਐਂ ਤੀਰ ਰੱਖ ਦਿੱਤਾ, ਤੀਰ ਦੇ ਨਾਲ ਅਸ਼ੀਰਵਾਦ ਦੇ ਦਿੱਤਾ। ਤੇ ਉਸਨੇ ਅੱਗੋਂ ਬਚਨ ਕੀਤਾ, ਕਹਿਣ ਲੱਗੀ, ਮਹਾਰਾਜ ਮੈਂ ਤਾਂ ਤੁਹਾਡੇ ਤੋਂ, ਤੁਸੀਂ ਮੇਰੇ ਢੂਈ ਦੇ ਉੱਤੇ ਥਾਪੜਾ ਦੇਣਾ ਸੀ ਹੱਥ ਰੱਖ ਕੇ, ਭਾਵ ਕਿ ਉਹਦੇ ਅੰਦਰ ਵਾਸ਼ਨਾ ਜਾਗ ਪਈ ਕਿ ਵੀ ਕਿਤੇ ਮੇਰਾ ਪਤੀ ਇਹੋ ਜਿਹਾ ਹੋਵੇ, ਇਹੋ ਜਿਹਾ ਸੋਹਣਾ ਜਵਾਨ ਕਿਤੇ ਮੈਨੂੰ ਵਰ ਲਵੇ। ਮਹਾਰਾਜ ਕਹਿਣ ਲੱਗੇ, ਨਹੀਂ ਬੇਟੀ, ਕਹਿਣ ਲੱਗੇ ਅਸੀਂ ਤੁਹਾਨੂੰ ਇਸ ਤੀਰ ਦੇ ਨਾਲ ਹੀ ਵਰ ਦਿੱਤਾ, ਤੁਹਾਡੀ ਮਨੋਕਾਮਨਾ ਪੂਰੀ ਹੋਏਗੀ। ਤੇ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਨੂੰ ਨਿਹਾਲ ਕਰਕੇ ਤੋਰਿਆ ਤੇ ਬੜੀ ਖੁਸ਼ ਹੋਈ, ਬੜੀ ਪ੍ਰਸੰਨ ਹੋਈ ਸਤਿਗੁਰਾਂ ਦੇ ਦਰਸ਼ਨ ਕਰਕੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਬੜੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ, ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।